ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਤੇ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਦੀ ਵੀਡੀਓ ਦੇ ਵਿੱਚ ਇੱਕ ਤੁਹਾਨੂੰ ਆਪਾਂ niliravi ਦੇ ਵਿੱਚ ਦੋਸਤੋ ਇੱਕ ਮੱਝ ਦਿਖਾਵਾਂਗੇ। ਪ੍ਰੋਪਰ ਇਨਫੋਰਮੇਸ਼ਨ ਹੈਗੀ ਹੈ, ਡਿਟੇਲ ਆਪਾਂ ਵੀਰ ਦੇ ਪਾਸੋਂ ਲਵਾਂਗੇ ਜਾਣਕਾਰੀ। ਏਰੀਆ ਜਿਹੜਾ ਹੈਗਾ ਦੋਸਤੋ ਸ਼ਹਿਰ ਭਿੱਖੀਵਿੰਡ ਹੈਗਾ ਖਾਸ, ਜਿੱਥੇ ਤੁਸੀਂ ਪਹੁੰਚ ਕਰਨੀ ਆ, ਵਿਜ਼ਿਟ ਕਰਨੀ ਹੈ ਜੀ। ਖਾਸ ਭਿੱਖੀਵਿੰਡ ਸ਼ਹਿਰ ਦੇ ਵਿੱਚ ਪਹੁੰਚ ਕਰਕੇ ਤੇ ਬਿਲਕੁਲ ਜਿਹੜੇ ਸਕਰੀਨ ਦੇ ਨੀਚੇ ਵਾਲੇ ਪਾਸੇ ਦੇ ਆਪਾਂ ਵੀਰ ਉਹਨਾਂ ਦੇ ਨੰਬਰ ਚੱਲਦੇ ਕਰ ਦੇਣੇ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਸੌਦਾ ਕਰ ਸਕਦੇ ਜੀ। ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਲੱਗਦਾ ਹੈਗਾ ਜੀ। ਸੋ ਮੱਝ ਜਿਹੜੀ ਹੈ ਦੋਸਤੋ ਤਕਰੀਬਨ ਘਰੇਲੂ ਪਸ਼ੂ ਆ ਵੀਰ ਦੇ ਕੋਲ ਆ। ਤੁਸੀਂ ਆ ਦੇਖੋਗੇ ਬਿਲਕੁਲ ਸਕਰੀਨ ਦੇ ਵਿੱਚ ਤੇ ਨਾਰਮਲੀ ਜਿਹੜੇ ਘਰੇਲੂ ਪਸ਼ੂ ਨੇ, ਵਪਾਰ ਦਾ ਕੋਈ ਕੰਮ ਨਹੀਂ ਹੈਗਾ ਗਾ। ਤੇ ਘਰੇਲੂ ਪਸ਼ੂਆਂ ਦੀ ਜਿਹੜੀ ਜਾਣਕਾਰੀ ਹੁੰਦੀ ਹੈ ਓਨਰ ਨੂੰ, ਪਸ਼ੂ ਪਾਲਕ ਵੀਰ ਨੂੰ ਉਹ ਪ੍ਰੋਪਰ ਪਤਾ ਹੁੰਦੀ ਹੈ। ਜਦੋਂ ਵਪਾਰੀ ਕੋਈ ਵੀਰ ਅੱਗੋਂ ਪਸ਼ੂ ਲੈ ਕੇ ਆਉਂਦਾ ਤੇ ਜੋ ਅਗਲੇ ਘਰ ਦੱਸ ਦਿੰਦੇ ਉਹ ਵਪਾਰੀ ਨੇ ਬੋਲਣਾ ਹੁੰਦਾ। ਤੇ ਪਰ ਇੱਥੇ ਜਿਹੜੀ ਇਨਫੋਰਮੇਸ਼ਨ ਆਪਾਂ ਘਰੇਲੂ ਵੀਰ ਦੇ ਕੋਲ ਪਸ਼ੂ ਹੈਗੇ ਆ ਤੇ ਜਿਹੜੀ ਇਹ ਮੱਝ ਆ ਦੋਸਤੋ ਸੇਲ ਲਈ ਜਿਹੜੀ ਆ ਅਵੇਲੇਬਿਲਟੀ ਹੈਗੀ ਇਸ ਦੀ, ਤੇ ਵਧੇਰੇ ਜਾਣਕਾਰੀ ਜਿਹੜੀ ਇਸ ਦੇ ਰਿਗਾਰਡਿੰਗ ਹੈਗੀ ਆਪਾਂ ਵੀਰ ਉਹਨਾਂ ਨਾਲ ਗੱਲਬਾਤ ਕਰਦੇ ਆ ਤੇ ਪੁੱਛ ਲੈਂਦੇ ਆ ਕੀ ਡਿਟੇਲ ਹੈਗੀ ਆ ਇਸ ਮੱਝ ਦੀ। ਤੇ ਬਾਕੀ ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਸ ਚੜ੍ਹਦੀ ਕਲਾ, ਕਿਰਪਾ ਮਹਾਰਾਜ।
ਠੀਕ ਆ। ਤੇ ਇੱਕ ਵੀਰ ਜੀ ਆਪਣਾ ਨਾਮ ਜ਼ਰੂਰ ਦੱਸ ਦਿਓ ਜੀ।
ਨਾਮ ਮੇਰਾ ਰਣਜੀਤ ਸਿੰਘ ਜੀ, ਪਿੰਡ ਭਿੱਖੀਵਿੰਡ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਜੀ।
ਹਾਂਜੀ ਹਾਂਜੀ, ਠੀਕ ਆ। ਤੇ ਰਣਜੀਤ ਸਿੰਘ ਵੀਰ ਜੀ, ਮੈਂ ਨਾ ਦੋਸਤੋ ਕਾਫੀ ਇੱਕ ਗੱਲ ਹੁੰਦੀ ਜਦੋਂ ਆਪਾਂ ਕਿਸੇ ਕੋਲ ਆਉਣੇ ਆ ਘਰੇ, ਵੀਡੀਓ ਸ਼ੂਟ ਕਰਦੇ ਆ ਤੇ ਬਹਿ ਕੇ ਪਤਾ ਲੱਗ ਜਾਂਦਾ ਚੀਜ਼ ਦਾ। ਤੇ ਵੀਰ ਦੇ ਵਿਚਾਰ ਬਹੁਤ ਵਧੀਆ ਹੈਗੇ ਆ। ਵੀਰ ਵੈਸੇ ਵੀ ਸਿੱਖੀ ਸਰੂਪ ਦੇ ਵਿੱਚ ਨੇ। ਪ੍ਰੋਪਰ ਡਿਟੇਲ ਮੈਂ ਉਮੀਦ ਕਰਦਾ ਵੀ ਜਿੰਨੀ ਕੁ ਤੁਹਾਨੂੰ ਇਸ ਮੱਝ ਦੇ ਸੰਬੰਧ ਦੇ ਵਿੱਚ ਮਿਲੇਗੀ, ਪ੍ਰੋਪਰ ਸਹੀ ਇਨਫੋਰਮੇਸ਼ਨ ਮਿਲੇਗੀ। ਨਹੀਂ ਤੇ ਦੋਸਤੋ ਜਿਉਂ ਦਾ ਤਿਉਂ ਬਣਾ ਦਿੰਦੇ ਆਪਣੇ ਕਈ ਵੀਰ ਦਾ ਵਪਾਰੀ ਵੀਰ, ਤੇ ਬਸ ਉੱਥੋਂ ਜਿਹੜੀ ਥੋੜ੍ਹੀ ਚੀਜ਼ ਆਪਾਂ ਹਟ ਕੇ ਗੱਲ ਕਰਦੇ ਹਾਂ। ਜਿੰਨੀ ਕੁ ਡਿਟੇਲ ਤੁਸੀਂ ਸੁਣੋਗੇ, ਵੇਖੋਗੇ ਇਸ ਵੀਡੀਓ ਦੇ ਵਿੱਚ, ਪ੍ਰੋਪਰ ਤੁਹਾਨੂੰ ਡਿਟੇਲ ਇਨਫੋਰਮੇਸ਼ਨ ਮਿਲੇਗੀ। ਤੇ ਵੀਰ ਮੱਝ ਕਿੰਨਵਾਂ ਸੂਆ ਸੂਣ ਜਾ ਰਹੀ ਹੈ ਜੀ?
ਵੀਰ ਜੀ ਚੌਥੇ ਸੂਏ ਨੇ ਸੂਣਾ ਜੀ।
ਚੌਥਾ ਸੂਆ ਸੂਣਾ ਜੀ।
ਹਾਂਜੀ।
ਤੇ ਤਕਰੀਬਨ ਆਪਣੀ ਵੀਰ ਜੀ ਜੇਕਰ ਗੱਲ ਕਰੀਏ, ਆਪਾਂ ਕੋਲ ਉਹ ਮੁੱਲ ਲੈ ਕੇ ਆਂਦੀ ਸੀ ਕਿਸੇ ਸੂਬੇ ਦੇ ਵਿੱਚ ਜਾਂ ਆਪਣੇ ਕੋਲ ਪਹਿਲੇ ਸੂਬੇ ਤੋਂ ਲੈ ਕੇ ਕੰਟੀਨਿਊਸ ਚੱਲੀ ਆ ਰਹੀ ਆਪਣੇ ਘਰ?
ਨਹੀਂ, ਮਤਲਬ ਵੀਰ ਜੀ ਲੈ ਕੇ ਤਾਂ ਆਪਾਂ ਮੁੱਲ ਆਂਦੀ ਸੀ, ਪਰ ਆਪਾਂ ਨੂੰ ਇਹ ਵੀ ਉੱਥੇ ਵੀ ਇਹ ਪਤਾ ਸੀਗਾ ਵੀ ਇਹ ਤੀਜੇ ਸੂਏ ਵੀ ਘਰੋਂ, ਜਾਣੀ ਕਿ ਲਾ ਲਓ ਘਰੋਂ ਹੀ ਖਰੀਦਣ ਵਾਲੀ ਗੱਲ ਸੀਗੀ।
ਜੀ?
ਹਾਂਜੀ।
ਠੀਕ ਆ। ਉਦੋਂ ਆਪਾਂ ਮਤਲਬ ਕਿ ਤੀਜੇ ਸੂਬੇ ਲਈ ਸੀ ਇਹ,
ਹਾਂਜੀ ਹਾਂਜੀ। ਨਹੀਂ, ਆਪਾਂ ਜੀ ਇਹ ਦੋ ਸੂਏ ਆਪਣੇ ਕੋਲ ਸੂਗੀ ਹੈ ਜੀ।
ਮਤਲਬ ਕਿ ਦੂਜੇ ਸੂਬੇ ਸੀ ਆਪਾਂ ਲੈ ਆਂਦੀ ਸੀ, ਹੈ ਨਾ ਜੀ?
ਦੂਜੇ ਹਾਂਜੀ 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 ਹਾਂਜੀ।
ਤੇ ਵੀਰ ਜੀ ਕਿਵੇਂ ਸੁਭਾਅ ਵੱਲੋਂ ਵੇਖੀਏ ਤੇ ਅੱਗੇ ਵੇਖੀਏ, ਮਿਲਕਿੰਗ ਵੇਖੀਏ ਤੇ ਕਿੰਨਾ ਕੁ ਲੰਮਾ ਸਮਾਂ ਚਵਾਉਂਦੀ ਰਹੀ ਹੈ ਦੁੱਧ ਤੇ ਕਿੱਦਾਂ ਦਾ ਨੇਚਰ ਵਾਈਜ਼ ਰਹੀ ਹੈ ਇਹ ਮੱਝ?
ਵੀਰ ਜੀ, ਇਹ ਤਾਂ ਮੇਰੇ ਕੋਲ ਮੋਹਰਾ ਸੀਗੀ ਇੱਕ, ਉਹਦੇ ਨਾਲ ਉਹ ਤਾਂ ਇਹਨੇ ਬਹੁਤ ਵਧੀਆ ਮਤਲਬ ਚਵਾਈ 'ਚ ਵੀ ਦਿੱਤਾ।
ਹਾਂਜੀ
ਮੈਂ ਨਹੀਂ ਕਹਿੰਦਾ ਵੀ ਅੱਜ ਇਹਨੂੰ ਮੈਂ ਇਹਦੀ ਤਾਰੀਫ ਕਰ ਰਿਹਾ, ਵੀ ਮੈਂ ਨੋਰਮਲ ਸੇਵਾ 'ਤੇ ਵੀ ਇਹਦੇ ਮਤਲਬ ਵੀ ਰੈਗੂਲਰ ਹੀ ਇਹਦਾ ਦੁੱਧ ਵਧੀਆ, ਇਹਦਾ ਮਤਲਬ 11 ਕੁ ਲੀਟਰ ਚੋਂਦਾ ਰਿਹਾ।
ਜੀ,
ਮੈਂ 10 ਕਹਿ ਕੇ ਅੱਜ ਵੀ ਦਾਂਗਾ, 11 ਨਹੀਂ ਕਹਿਣਾ, 10 ਹੀ ਕਹੂੰਗਾ।
ਠੀਕ ਆ ਜੀ,
11 ਲੀਟਰ ਇਹਦੀ ਨੋਰਮਲ ਸੇਵਾ ਦੀ, ਜੇ ਕੋਈ ਚੰਗੇ ਘਰੇ ਜਾਂਦੀ ਉਹ 13-14 ਵੀ ਚੋ ਸਕਦਾ ਇਹਦੇ ਥੱਲੇ ਜੀ।
ਠੀਕ ਹੈ ਜੀ, ਠੀਕ ਆ। ਸੋ ਦੋਸਤੋ ਵੀਰ ਹੁਣਾਂ ਦੱਸਤਾ ਵੀ ਤਕਰੀਬਨ 11 ਲੀਟਰ ਹੀ ਭਾਵੇਂ ਚੁਆਈ ਕਰੀ ਆ ਲਾਸਟ ਸੂਬੇ ਦੇ ਵਿੱਚ, ਥਰਡ ਲੈਕਟੇਸ਼ਨ ਦੇ ਵਿੱਚ। ਬਟ ਜਿਹੜੀ ਹੁਣ ਦੋਸਤੋ ਅੱਗੇ ਚੌਥੇ ਸੂਬੇ ਲਈ, ਚੌਥੇ ਬਿਆੰਤ ਲਈ ਜਿਹੜੀ ਆ ਦੋਸਤੋ ਅੱਗੇ ਬਿਲਕੁਲ ਤਿਆਰੀ ਹੈਗੀ ਆ। ਤੇ ਹੁਣ ਵੀ ਤੁਸੀਂ ਬੇਸ਼ੱਕ 10 ਲੀਟਰ ਮੰਨ ਕੇ ਲੈ ਕੇ ਜਾ ਸਕਦੇ ਹੋ, 11 ਲੀਟਰ ਮੰਨ ਕੇ ਲੈ ਕੇ ਜਾ ਸਕਦੇ ਹੋ, ਚਾਹੇ 12 ਵੀ ਲੀਟਰ ਤੁਸੀਂ ਮੰਨ ਕੇ ਲੈ ਕੇ ਜਾ ਸਕਦੇ ਹੋ। ਆਪੋ ਆਪਣੀ ਸੋਚ ਸਮਝ ਦੇ ਹਿਸਾਬ ਨਾਲ ਤੁਸੀਂ ਪਸ਼ੂ ਆਓ ਘਰੇ ਵੇਖੋ, ਨਿਰਖ ਪਰਖ ਕਰੋ, ਪਸ਼ੂ ਫੱਬਦਾ ਹੋਇਆ, ਥਣਾਂ ਦਾ ਚੈੱਕ ਪਾਸ ਹੋਇਆ, ਤੁਸੀਂ ਤਸੱਲੀ ਦੇ ਨਾਲ ਬਿਲਕੁਲ ਲੈ ਕੇ ਜਾ ਸਕਦੇ ਹੋ ਸੌਦਾ ਕਰਕੇ। ਤੇ ਬਾਕੀ ਵੀਰ ਜੀ ਚੁਆ ਚਬੂ ਇੱਕ ਹੁੰਦਾ ਥੋੜ੍ਹਾ ਜਿਹਾ ਪਸ਼ੂ ਕਰੜੇ ਹੁੰਦੇ ਆ, ਇਹ ਚੁਆ ਕਿੱਦਾਂ ਦਾ ਘਰੇ ਆਪਣੇ ਕਈ ਵਾਰ ਭੈਣਾਂ ਵੀ ਚੋਣਾ ਚਾਹੁੰਦੀਆਂ ਹੋਣ।
ਬਿਲਕੁਲ ਨਹੀਂ ਜੀ, ਨਹੀਂ ਜੀ, ਸਾਡੇ ਮਤਲਬ ਮੇਰੀ ਵਾਈਫ ਵੀ ਇੱਕ ਟਾਈਮ ਚੋਂਦੀ ਆ, ਹਾਂਜੀ, ਇੱਕ ਟਾਈਮ ਮੈਂ ਡਿਊਟੀ ਹੁੰਦਾ, ਉਹ ਮੈਨੂੰ ਚੋਣਾ ਪੈਂਦਾ ਅਤੇ ਨੋਰਮਲ ਆ, ਹਾਂਜੀ, ਕੋਈ ਜ਼ਿਆਦਾ ਨਹੀਂ ਆਪਾਂ ਕਹਿ ਸਕਦੇ ਜਾਂ ਕਿੱਦਾਂ ਉਸ ਚੀਜ਼ ਚਵਾ ਕੋਈ ਗੱਲ ਨਹੀਂ, ਜਿਹੜਾ ਵੀਰ ਆਉਣਾ ਕੋਈ ਚੈੱਕ ਧਾਰਾ ਮਾਰ ਕੇ ਚੈੱਕ ਪਾਸ ਕਰਕੇ ਉਹ ਆਪਦੀ ਚੀਜ਼ ਖਰੀਦ ਸਕਦਾ ਤਸੱਲੀ ਨਾਲ, ਕੋਈ ਗੱਲ ਨਹੀਂ।
ਅੱਛਾ ਹਾਂਜੀ, ਠੀਕ ਆ, ਠੀਕ ਆ ਜੀ ਜੀ। ਸੋ ਦੋਸਤੋ ਚੰਗਾ ਚਬਾ ਹੋਵੇਗਾ, ਤਕਰੀਬਨ ਪਿੱਠ ਪੂੜਾ ਵੇਖੋਗੇ ਤੇ ਵੀਰ ਥੋੜ੍ਹਾ ਜਿਹਾ ਇਹਨੂੰ ਹਿੱਕ ਕੇ ਕਰੀਏ, ਪਿੱਛੇ ਵਿਖਾਈਏ। ਆਹ ਲਓ ਜੀ। ਤੇ ਅੱਜ ਜਿਹੜਾ ਦੋਸਤੋ ਸਮਾਂ ਹੈਗਾ ਤਕਰੀਬਨ 10 ਕੁ ਦਿਨ ਵੀਰ ਨਾਲ ਗੱਲਬਾਤ ਹੋਈ ਸੀ ਵੀ 10 ਕੁ ਦਿਨ ਵੀਰ ਹਜੇ ਬਾਕੀ ਹੈ ਨਾ ਜੀ?
ਹਾਂਜੀ ਜੀ, 2-4 ਦਿਨ ਉੱਪਰ ਥੱਲੇ ਹੋ ਸਕਦੇ ਆ ਕਿ ਉਹ ਡੰਗਰ ਆਪਣੇ ਲਈ ਲੈ ਜਾਂਦੇ ਆ ਉਹ ਚੀਜ਼।
ਹਾਂਜੀ ਬਿਲਕੁਲ। ਆ ਲਓ, ਆ ਲਓ। ਹਜੇ ਦੋਸਤੋ ਜਿਹੜਾ ਹਵਾਨੇ ਵਿੱਚ ਦੁੱਧ ਹੈਗਾ ਭਰਨਾ ਸ਼ੁਰੂ ਹੋ ਗਿਆ, ਤਕਰੀਬਨ 10 ਕੁ ਦਿਨ ਹਜੇ ਸਮਾਂ ਬਾਕੀ ਆ। ਤੁਸੀਂ ਬਿਲਕੁਲ 10 ਕੁ ਦਿਨ ਦਾ ਜਿਹੜਾ 12 ਦਿਨ ਦਾ ਘੱਟੋ ਘੱਟ ਵੀ ਐਸਟੀਮੇਟ ਰੱਖ ਕੇ ਜਿਹੜੀ ਇਹ ਮੱਝ ਲੈ ਕੇ ਜਾ ਸਕਦੇ ਜੀ। ਥਣ ਜਿਹੜਾ ਹੈਗਾ ਦੋਸਤੋ ਬਹੁਤ ਵਧੀਆ ਚੰਗੇ ਪੱਧਰ ਜਿਹੜੇ ਬਰਾਬਰਤਾ ਹੈਗੀ ਹੈ ਥਣਾਂ ਦੀ, ਉਹ ਵੀ ਬਿਲਕੁਲ ਅਗਲੇ ਮਗਰਲੇ ਜਿਹੜੇ ਜੇ ਅਗਲੇ ਵੇਖੀਏ ਤੇ ਅਗਲੇ ਨਾਲ ਅਗਲੇ ਤੇ ਪਿਛਲੇ ਨਾਲ ਪਿਛਲੇ ਜਿਹੜੇ ਬਿਲਕੁਲ ਬਰਾਬਰਤਾ ਹੈਗੀ ਹੈ ਪੂਰੀ, ਕੋਈ ਬਾਤ ਘਾਟ ਤੁਹਾਨੂੰ ਨਜ਼ਰ ਨਹੀਂ ਆਵੇਗੀ। ਬਾਕੀ ਵੇਨ ਬੂਨ ਜਿਹੜੀ ਹੈਗੀ ਆ ਮਿਲਕਿੰਗ ਦੀ ਵੇਨ ਦੀ ਗੱਲ ਕਰੀਏ ਤੇ ਬਹੁਤ ਵਧੀਆ ਚੰਗੀ ਮੋਟੀ ਵੇਨ ਆ। ਤੇ ਮਗਰਲੇ ਪੈਰ ਜਿਹੜੇ ਦੋਸਤੋ ਵਾਈਟ ਹੈਗੇ ਆ, ਕਿਉਂਕਿ ਨੀਲੀ ਦੇ ਵਿੱਚ ਜੇ ਆਪਾਂ ਗੱਲ ਕਰੀਏ ਤੇ ਨੀਲੀ ਦੇ ਵਿੱਚ ਜਿਹੜੀ ਮੱਝ ਚਾਹੇ ਝੋਟੀ ਆਉਂਦੀ ਆ ਤੇ ਮੋਸਟਲੀ ਜਿਹੜੇ ਦੋਸਤੋ ਮਗਰਲੇ ਜਿਹੜੇ ਪੈਰ ਧੋਤੇ ਨਾਰਮਲੀ ਆਪਾਂ ਨੂੰ ਮਿਲ ਜਾਂਦੇ ਆ। ਤੇ ਆਹ ਬਾਡੀ ਬਣਤਰ ਹੈਗੀ ਆ। ਬਾਕੀ ਖੋਲ ਕੇ ਇੱਕ ਵਾਰੀ ਤੁਹਾਨੂੰ ਆਪਾਂ ਤੋੜ ਕੇ ਜ਼ਰੂਰ ਦਿਖਾਉਣੇ ਆ, ਉਸ ਤੋਂ ਬਾਅਦ ਆਪਾਂ ਰੇਟ ਆ ਉਹ ਵੀ ਵੀਰ ਹੁਣਾਂ ਨਾਲ ਗੱਲਬਾਤ ਕਰ ਲਾਂਗੇ ਵੀ ਕੀ ਡਿਮਾਂਡ ਆ। ਤੇ ਅੱਛਾ ਵੀਰ ਰਣਜੀਤ ਜੀ, ਸਭ ਤੋਂ ਪਹਿਲਾਂ ਇੱਕ ਇਹ ਦੱਸ ਦਈਏ ਵੀਰ ਜੀ ਰੇਟ ਕੀ ਡਿਮਾਂਡ ਇੱਕ ਹੁੰਦੀ ਆਪਾਂ ਰੱਖੀ ਹੁੰਦੀ ਆ, ਕੀ ਮੁੱਲ ਕਰਦੇ ਆ?
ਵੀਰ ਜੀ, ਆਪਾਂ ਤਾਂ ਚਲੋ ਵਪਾਰ ਲੈਣ ਦਾ ਆਪਣਾ ਕੋਈ ਚੱਕਰ ਨਹੀਂ ਵੀ ਬਹੁਤੇ ਮੰਗਣੇ ਜਾਂ ਕਰਨੇ, ਆਪਾਂ 80,000 ਇਹਦਾ ਵੀ ਕਰਦੇ ਹਾਂ, ਠੀਕ ਆ ਜੀ, ਬਾਕੀ ਮਾਣ ਤਾਨ ਕਰਾਂਗੇ ਕੋਈ ਸੱਜਣ ਕੋਈ ਮੌਕੇ 'ਤੇ, ਕੋਈ ਗੱਲ ਨਹੀਂ ਉਹਦੇ ਹਿਸਾਬ ਨਾਲ।
ਹਾਂਜੀ ਠੀਕ ਆ।
ਹਾਂਜੀ
ਬਾਕੀ ਵੀਰ ਜੀ ਕੋਈ ਘਰੇ ਘਰੇਲੂ ਵੀਰ ਕਈ ਨਾ ਪਸ਼ੂ ਲੱਭਦਾ, ਨੀਲੀ ਦੇ ਪਸ਼ੂ, ਨੀਲੀ ਦੀਆਂ ਮੱਝਾਂ ਝੋਟੀਆਂ ਲੱਭਦੇ ਆ ਵੀਰ ਵੀ ਚਲੋ ਘਰੋਂ ਘਰ ਦੇ ਵਿੱਚੋਂ ਪਸ਼ੂ ਮਿਲੇ ਤੇ ਜ਼ਿਆਦਾ ਗਰੰਟਡ ਚੀਜ਼ ਮਿਲ ਜਾਂਦੀ ਆ।
ਜੀ ਜੀ, ਵਧੀਆ ਹੋ ਜਾਂਦਾ। ਹਾਂਜੀ
ਤੇ ਬਾਕੀ ਅੱਗੇ ਜਿਹੜਾ ਕੋਈ ਲੈ ਕੇ ਜਾਊਗਾ ਚੁਆਈ ਦੇ ਵਿੱਚ ਕਿਸੇ ਤਰ੍ਹਾਂ ਦੇ ਲੰਮਾ ਸਮਾਂ ਚੁਆ ਵੀ ਦੇਊਗੀ ਤੇ ਬਣ ਵੀ ਜਾਂਦੀ ਹੈ ਬਿਲਕੁਲ।
ਹਾਂਜੀ,
ਹਰ ਦਰਿਆ ਕੇ ਜਿਹੜਾ ਪਸ਼ੂ ਹੁੰਦਾ ਵੀ ਮਹੀਨੇ 2 ਮਹੀਨੇ ਬਾਅਦ ਨਵੇਂ ਦੁੱਧ ਵੀ ਹੋ ਜਾਂਦਾ।
ਬਿਲਕੁਲ ਬਿਲਕੁਲ।
ਠੀਕ ਆ। ਤੇ ਇੱਕ ਵਾਰੀ ਵੀਰ ਇਹਨੂੰ ਖੋਲ ਕੇ ਆਪਾਂ ਕਿਸੇ ਪਾਸੇ ਇਧਰ ਤੋਰ ਲਈਏ ਲੰਮਾ ਜੀ। 80,000 ਰੁਪਈਆ ਜਿਹੜੀ ਦੋਸਤੋ ਡਿਮਾਂਡ ਹੈਗੀ ਆ। 80,000 ਦੇ ਵਿੱਚੋਂ ਜਿੰਨਾ ਵੀ ਹੋ ਸਕਦਾ ਹੋਇਆ ਤੁਸੀਂ ਜ਼ਰੂਰ ਮਾਨਤਾਨ ਕਰਵਾ ਸਕਦੇ ਹੋ ਵੀਰ ਦੇ ਕੋਲੋਂ। ਗੁੰਜਾਇਸ਼ ਜਿੰਨੀ ਵੀ ਹੋਈ ਜ਼ਰੂਰ ਕੱਢ ਦਿੱਤੀ ਜਾਵੇਗੀ। ਬਿਲਕੁਲ ਨੀਲੀ ਦੀ ਜਿਹੜੀ ਦੋਸਤੋ ਮੱਝ ਆ ਤੇ ਦੁੱਧ ਤਕਰੀਬਨ ਵੀਰ ਹੁਣ ਮੈਨੂੰ ਦੱਸਿਆ ਸੀਗਾ ਤਕਰੀਬਨ ਨਾਰਮਲੀ ਸੇਵਾ ਹੈਗੀ ਆ, ਜਿੱਦਾਂ ਵੀਰ ਹੁਣ ਜੋਬ ਵੀ ਕਰਦੇ ਆ, ਬਟ ਜੋਬ ਦੇ ਨਾਲ ਜਿਹੜਾ ਦੋਸਤੋ ਇੱਕ ਨਾਰਮਲ ਸੇਵਾ ਤੇ ਜਿਹੜੀ ਆਪਾਂ ਦੁੱਧ ਲੈ ਰਹੇ ਆ, ਤਾਂ ਬਿਲਕੁਲ ਜਿਹੜਾ ਜੈਨੂਅਨ ਜਾਂ ਦੁੱਧ ਜਿਹੜਾ 10-11 ਲੀਟਰ ਦੀ ਨਾਰਮਲ ਖੁਰਾਕ ਦੇ ਉੱਪਰ ਜਿਹੜੀ ਚਵਾਈ ਕਰਵਾ ਰਹੀ ਹੈ। ਆ ਲਓ ਜੀ, ਠੀਕ ਹੈ ਵੀਰ ਜੀ, ਲੈ ਆਓ। ਬਿਲਕੁਲ ਠੰਡੀ ਧੀਰੀ ਆ ਦੋਸਤੋ ਮੱਝ, ਤੁਸੀਂ ਵੇਖੋਗੇ ਬਿਲਕੁਲ ਸ਼ਾਂਤ ਸੁਭਾਅ, ਨਾਰਮਲੀ ਜਿਹੜੀ ਤੋਰਾ ਹੈਗਾ ਤੇ ਤੋਰਾ ਵੀ ਸਹੀ ਆ। ਬਿਲਕੁਲ ਜਿਹੜਾ ਹਵਾਨਾ ਦੋਸਤੋ 10-11 ਦਿਨਾਂ ਦੇ ਹਿਸਾਬ ਦੇ ਨਾਲ ਜਿਹੜਾ ਬਣਾ ਕੇ ਤਿਆਰ ਕਰ ਲੈਣਾ। ਆ ਲਓ,
ਦੁੱਧ ਤਾਂ ਵੀਰ ਜੀ ਸੇਵਾ ਦੇ ਨਾਲ ਨਾ ਵਧੇਰੇ ਵੀ ਕਰ ਸਕਦੀ ਆ, ਕਿ ਆਪਾਂ ਇਹ ਨਹੀਂ ਕਹਿ ਸਕਦੇ ਕਿ ਮੇਰੇ ਕੋਲ ਨਹੀਂ ਸੇਵਾ ਹੀ, ਉਹ ਮੈਂ ਅੱਜ ਕਹਿ ਰਿਹਾ ਵੀ ਉਨੀ ਸੇਵਾ ਨਹੀਂ ਹੋ ਰਹੀ, ਪਰ ਇਹ ਦੁੱਧ।
ਠੀਕ ਹੈ ਜੀ। ਮਤਲਬ ਕਹਿਣ ਦਾ ਵੀ ਜੇਕਰ ਕੋਈ ਵੰਡ ਵਟਾ ਅਕਸਰ ਆਪਾਂ ਵੀ ਪਾ ਕੇ ਚੋਨੇ ਰਹੇ ਹਾਂ, ਜੇਕਰ ਕੋਈ ਵੱਧ ਜਿੰਨਾ ਕੁ ਪਾਲੂਗਾ ਉਨਾ ਕੁ ਵਧੀਆ ਦੁੱਧ ਇਹਨੇ ਕਰ ਦੇਣਾ ਹਨਾ।
ਹਾਂਜੀ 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 ਜੀ ਜੀ ਕਰੇਗੀ ਜੀ, ਕਰੇਗੀ ਜੀ, ਉਸ ਚੀਜ਼ 'ਤੇ ਖਰੀ ਉਤਰੂਗੀ।
ਹਾਂ, ਉਹ ਜਿਹੜੇ ਪਸ਼ੂ ਦੁੱਧ ਵਾਲੇ ਦੇ ਨਿਸ਼ਾਨੀ ਹੁੰਦੀ ਹੈ ਵੀ ਜਿੰਨਾ ਕੁ ਆਪਾਂ ਪਾਉਣੇ ਆ ਉਹ ਤੋਂ ਡਬਲ ਕਰਕੇ ਪਸ਼ੂ ਮੋੜਦਾ ਜ਼ਰੂਰ ਆ, ਦਿੰਦਾ ਜ਼ਰੂਰ ਆ।
ਜੀ ਜੀ ਹਾਂਜੀ ਵੀਰ ਜੀ।
ਠੀਕ ਆ। ਇੱਕ ਰਣਜੀਤ ਵੀਰ ਜੀ ਜਿਹੜੇ ਸੰਪਰਕ ਨੰਬਰ ਨੇ ਉਹ ਜ਼ਰੂਰ ਦੱਸੀਏ ਆਪਣੇ ਬੋਲ ਕੇ।
ਇਹ 700 ਪੂਰਾ ਜੀ, 793 91 195 ਜੀ।
ਹਾਂਜੀ, ਠੀਕ ਠੀਕ ਹੈ ਜੀ।
ਹਾਂਜੀ,
ਇੱਥੇ ਕੋਈ WhatsApp ਵਗੈਰਾ ਵੀ ਇੱਥੇ ਚੱਲਦਾ ਨਾ ਜੀ?
ਇਹੀ ਵੀਰ ਜੀ ਪਰਸਨਲ ਨੰਬਰ, ਇਹੀ ਨੰਬਰ ਆ ਜੀ।
ਠੀਕ ਆ।
ਜੀ
ਸੋ ਦੋਸਤੋ ਇਹ ਸਨ ਵੀਰ ਰਣਜੀਤ ਸਿੰਘ ਜੀ। ਸੰਪਰਕ ਨੰਬਰ ਜਿਹੜੇ ਲਗਾਤਾਰ ਦੋਸਤੋ ਜਿਹੜੀ ਵੀਡੀਓ ਦੇ ਬਿਲਕੁਲ ਨੀਚੇ ਵਾਲੀ ਸਕਰੀਨ ਤੇ ਆਪਾਂ ਚੱਲਦੇ ਕਰ ਦੇਣੇ ਆ, ਤੇ ਵੀਡੀਓ ਤੁਸੀਂ ਐਂਡ ਤੱਕ ਜ਼ਰੂਰ ਦੇਖ ਲਿਓ। ਪ੍ਰੋਪਰ ਮੱਝ ਦੇਖਣ ਤੋਂ ਬਾਅਦ ਜਿਹੜੀ ਤੁਹਾਨੂੰ ਨਾਰਮਲੀ ਸਮਝ ਆ ਜਾਣੀ ਹੈ ਦੋਸਤੋ। ਜਿਹੜੇ ਵੀਰ ਨੀਲੀ ਦੀ ਮੱਝ ਲੱਭ ਰਹੇ ਆ, ਤਕਰੀਬਨ ਤੁਸੀਂ ਵੀਰ ਨੂੰ ਮੈਂ ਪੁੱਛਿਆ ਸੀਗਾ ਵੀ ਵੀਰ ਇੱਕ ਜਿਹੜੀ AI ਕਰਵਾਈ ਸੀ ਆਪਾਂ, ਨੀਲੀ ਦਾ ਟੀਕਾ ਰਖਵਾਇਆ ਜੀ?
ਵੀਰ ਜੀ ਨੀਲੀ ਦਾ ਕਰਾਇਆ, ਪਰ ਨਾ ਮੈਂ ਉਹ ਸਟਰਾ ਮੈਂ ਉਹਨੂੰ ਕਨਫਰਮ ਨਹੀਂ ਕਹਿ ਸਕਦਾ ਵੀ ਉਹਨੂੰ ਮੈਂ ਦੱਸ ਨਹੀਂ ਸਕਦਾ ਵੀ ਉਹ ਮੇਰੇ ਤੋਂ ਵਿਸਰ ਗਿਆ ਸੀਗਾ ਹੈ ਨਾ, ਅਤੇ ਉਹ ਸੰਭਾਲ ਨਹੀਂ ਪਾਇਆ ਉਸ ਚੀਜ਼ ਨੂੰ।
ਹਾਂਜੀ ਹਾਂਜੀ, ਠੀਕ ਆ,
ਪਰ ਹਾਂ, AI ਜਿਹੜੀ ਹੈ ਮੈਂ ਉਹ ਸਟਰਾ ਹੀ ਕਰਾਇਆ ਸਾਰਾ, ਮੁਹਾਲੀ ਤੋਂ ਕ੍ਰੋਸ ਨੇ
ਠੀਕ ਆ। ਤੇ ਦਿਨ ਤਕਰੀਬਨ ਹਾਂਜੀ ਅੱਜ 11-12 ਕੁ ਅਕਤੂਬਰ ਹੈ ਅੱਜ, ਤੇ ਤਕਰੀਬਨ 22 ਦੇ ਨੇੜੇ ਤੇੜੇ ਸੂਣ ਦੀ ਸੰਭਾਵਨਾ
ਜੀ। ਹਾਂਜੀ ਵੀਰ ਜੀ, ਉਹ ਟਾਈਮ ਇਹਦਾ ਉਹਨੇ ਕੁ ਨੂੰ ਪੂਰਾ ਹੁੰਦਾ ਵਾ, 2-4 ਦਿਨ ਡੰਗਰ ਜਿਸ ਤਰ੍ਹਾਂ ਕਿ ਲਾ ਲਓ ਵੀ ਇੱਧਰ ਉੱਧਰ ਹੋ ਜਾਂਦਾ ਵਾ, ਉਹ ਚੀਜ਼ ਫਿਰ ਕੋਈ ਵੱਧ ਪਹਿਲਾਂ ਸੂ ਪੈਂਦਾ, ਕੋਈ ਬਾਅਦ 'ਚ, ਉਹ ਚੀਜ਼ ਦਾ ਹੋ ਸਕਦਾ।
ਉੱਪਰ ਲੈ ਜਾਂਦੇ ਹਨ। ਠੀਕ ਆ। ਸੋ ਦੋਸਤੋ niliravi ਦਾ ਜਿਹੜਾ ਵੀਰ ਹੋਣਾ ਸਟਰਾ ਰਖਾਇਆ, AI ਕਰਵਾਈ ਸੀਗੀ ਡਨ, ਬਿਲਕੁਲ ਜਿਹੜਾ ਉਹ ਲਿਖਤੀ ਤੌਰ ਤੇ ਲਿਖਿਆ ਨਹੀਂਗਾ, ਬਟ ਆਪਾਂ ਕਿਸੇ ਚੀਜ਼ ਦਾ ਵੀਰ ਹੋਣੀ ਦਾਅਵਾ ਵੀ ਨਹੀਂ ਕਰਦੇ ਕਿ ਵੀ ਇਸ ਮਾਲੀ ਦਾ ਹੋਵੇਗਾ, ਉਸ ਦਾ ਹੋਵੇਗਾ, ਕਿਉਂਕਿ ਝੂਠ ਤੋਂ ਬਹੁਤ ਜ਼ਿਆਦਾ ਗੁਰੇਜ਼ ਵੀ ਹੈਗੀ ਵੀਰ ਉਹਨਾਂ ਦੇ ਜਿਹੜੇ ਨੇਚਰ ਸੁਭਾਅ ਹੈ। ਜਿਹੜੇ ਵੀਰ ਇੱਥੇ ਆਉਣਗੇ, ਖਾਸ ਤੌਰ ਤੇ ਨਾਰਮਲੀ ਗੱਲਬਾਤ ਕਰਕੇ ਤੁਹਾਨੂੰ ਹੋਰ ਵੀ ਜਾਣਕਾਰੀ ਵੀਰ ਦੇ ਕੋਲੋਂ ਮਿਲ ਜਾਵੇਗੀ। ਤੇ ਇਹ ਸਨ ਦੋਸਤੋ ਵੀਰ ਰਣਜੀਤ ਸਿੰਘ ਜੀ, ਓਨਰ ਨੇ, ਤੇ ਮੱਝ ਵੀਰ ਉਹਨਾਂ ਕੋਲ ਸੇਲ ਆ ਦੋਸਤੋ। ਪ੍ਰੋਪਰ ਇਨਫੋਰਮੇਸ਼ਨ ਸਮੇਤ ਜਿਹੜੀ ਆਪਾਂ ਵੀਡੀਓ ਇਹ ਕਵਰ ਕਰ ਦਿੱਤੀ ਆ। ਸੋ ਜਿਸ ਕਿਸਾਨ ਵੀਰ ਦੇ, ਪਸ਼ੂ ਪਾਲਕ ਵੀਰ ਦੇ ਭਾਅ ਪੜਤੇ ਵਿੱਚ ਹੋਵੇ, ਤੁਸੀਂ ਵੀਰ ਦੇ ਨਾਲ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।